ਹਾਂਜੀ ਬਾਈ ਜੀ, ਆਹ ਦੇਖੋ ਗਾਵਾਂ ਚੋਣ ਵਾਲੀ ਮਸ਼ੀਨ। ਇਹਨੂੰ ਇਹ ਰੋਬੋਟ ਵੀ ਕਹਿ ਦਿੰਦੇ ਆ, ਕਿਉਂਕਿ ਆਪਣੇ ਆਪ ਕੰਮ ਕਰਦੀ ਆ ਇਹ, ਕਿਸੇ ਬੰਦੇ ਦੀ ਲੋੜ ਨਹੀਂ ਪੈਂਦੀ ਇਹਦੇ 'ਚ। ਵੀ ਇਹਨੇ ਆਪਣੇ ਆਪ ਸਾਰਾ ਕੁਝ ਆਪਣੇ ਆਪ ਕਰਨਾ ਆ, ਵੀ ਕਿਸੇ ਬੰਦੇ ਦੀ ਲੋੜ ਨਹੀਂ। ਆਹ ਦੇਖੋ, ਥਣਾਂ ਤੇ ਨਿੱਪਲ ਵੀ ਆਪਣੇ ਆਪ ਲੱਗੂਗੇ। ਆਹ ਦੇਖੋ, ਆਪਣੇ ਆਪ ਇਹਨੇ ਉਹ ਕਰਨਾ ਆ ਵੀ ਕੱਲਾ ਕੱਲਾ ਥਣ ਸਕੈਨ ਕਰਕੇ ਉਧਰ ਨੂੰ ਆਪਣੇ ਆਪ ਪੋਜੀਸ਼ਨ ਬਣਾ ਲੈਣੀ ਆ ਤੇ ਲੱਗ ਜਾਣਾ ਥਣਾਂ ਨੂੰ। ਆਹ ਦੇਖੋ, ਚਾਰੇ ਥਣਾਂ 'ਚ ਲੱਗ ਗਈ, ਬਸ ਜਦੇ ਚਵਾਈ ਸ਼ੁਰੂ ਕਰ ਦੇਣੀ ਇਹਨੇ। ਇਹ ਚੱਲਦੀ ਕਿੱਦਾਂ? ਹੁਣ ਜਿਹੜਾ ਇੱਧਰ ਵਾਲਾ ਗੇਟ ਆ, ਇਹ ਗੇਟ ਓਪਨ ਰਹਿੰਦਾ ਹਰ ਟਾਈਮ ਜਦੋਂ ਗਾਂ ਅੰਦਰ ਐਂਟਰ ਕਰਦੀ ਆ। ਆਹ ਫਰੰਟ ਵਾਲਾ ਗੇਟ ਇਹਦਾ ਬੰਦ ਆ। ਇਹ ਗੇਟ ਬੰਦ ਆ ਤੇ ਇਹਦੇ ਅੱਗੇ ਹੀ ਉਹ ਲੱਗਿਆ ਹੋਇਆ ਫੀਡ ਵਾਲਾ, ਮਤਲਬ ਫੀਡ ਵਾਲਾ ਤਸਲਾ ਜਿਹਾ ਆ ਇੱਕ ਅਟੈਚ ਕੀਤਾ ਹੋਇਆ, ਉਹਦੇ ਚੋਂ ਗਾਂ ਨੇ ਫੀਡ ਖਾਣ ਲੱਗ ਜਾਣੀ ਤੇ ਇੱਧਰ ਚਵਾਈ ਸ਼ੁਰੂ ਹੋ ਜਾਣੀ ਆ। ਤੇ ਇਹ ਮਸ਼ੀਨ ਕੰਮ ਕਿੰਨੇ ਕਰਦੀ ਆ, ਤੁਸੀਂ ਹਿਸਾਬ ਲਾ ਲਓ ਵੀ ਲੇਬਰ ਦੀ ਬੱਚਤ ਕਿੰਨੀ ਆ, ਵੀ ਇਹਨੇ ਆਪਣੇ ਆਪ ਚਵਾਈ ਕਰੀ ਜਾਣੀ ਸਾਰਾ ਕੁਝ ਤੇ ਕਿਸੇ ਬੰਦੇ ਦੀ ਲੋੜ ਨਹੀਂ ਪੈਣੀ। ਫਿਰ ਇਹ ਗਲ 'ਚ ਗਾਵਾਂ ਦੇ ਇੱਥੇ ਟੈਗ ਪਾਇਆ ਹੁੰਦਾ, ਮੈਂ ਤੁਹਾਨੂੰ ਦਿਖਾਨਾ, ਸੈਂਸਰ ਸਿਸਟਮ ਆ ਇੱਕ ਹਿਸਾਬ ਦਾ। ਉਹ ਕੀ ਕਰਦਾ ਆ, ਆਹ ਵਾਲਾ, ਆਹ ਸੈਂਸਰ ਸਿਸਟਮ ਆ, ਇਹਨੂੰ ਇਹਨੇ ਸਕੈਨ ਕਰਨਾ ਆ। ਸਕੈਨ ਕਰਕੇ ਫਿਰ ਇਹ ਕੀ ਕਰਦੀ ਆ, ਮਤਲਬ ਇਹਨੂੰ ਗਾਂ ਦਾ ਪਤਾ ਲੱਗ ਜਾਂਦਾ ਕਿਹੜੀ ਗਾਂ ਆ। ਫਿਰ ਉਹਦਾ ਕੀ ਕਰਨਾ ਇਹਨੇ, ਸੈਂਪਲ ਲੈਣਾ ਦੁੱਧ ਦਾ। ਸੈਂਪਲ ਲੈ ਕੇ ਜੇ ਤਾਂ ਦੁੱਧ ਸਹੀ ਆ ਤਾਂ ਠੀਕ ਆ, ਉਹਨੂੰ ਅੱਗੇ ਭੇਜ ਦੇਣਾ। ਨਹੀਂ ਕੀ ਕਰਨਾ, ਉਹਨੂੰ ਉਹ ਕਰ ਦੇਣਾ, ਮਾਲਕ ਨੂੰ ਨੋਟੀਫਿਕੇਸ਼ਨ ਭੇਜ ਦੇਣੀ ਵੀ ਗਾਂ ਨੂੰ ਮਸਟਾਈਟਿਸ ਆ, ਐਦਾਂ ਕੋਈ ਪ੍ਰੋਬਲਮ ਆ, ਉਹ ਚੀਜ਼ ਦੀ ਨੋਟੀਫਿਕੇਸ਼ਨ ਭੇਜ ਦੇਣੀ ਆ ਮਾਲਕ ਨੂੰ। ਫਿਰ ਮਾਲਕ ਟਾਈਮ ਸਿਰ ਟਰੀਟਮੈਂਟ ਸ਼ੁਰੂ ਕਰ ਸਕਦਾ। ਤੇ ਇਹ ਗਾਂ ਦਾ ਬੋਡੀ ਟੈਂਪਰੇਚਰ ਵੀ ਕਾਊਂਟ ਕਰਦੀ ਆ, ਵੀ ਬੋਡੀ ਟੈਂਪਰੇਚਰ ਕਾਊਂਟ ਕਰਕੇ ਹੀ ਮਾਲਕ ਨੂੰ ਪਤਾ ਲੱਗ ਜਾਂਦਾ ਵੀ ਬੁਖਾਰ ਤਾਂ ਨਹੀਂ ਹੈ ਗਾਂ ਨੂੰ, ਵੀ ਟਰੀਟਮੈਂਟ ਟਾਈਮ ਟੂ ਟਾਈਮ ਹੋ ਜਾਂਦਾ ਇਹ ਚੀਜ਼ ਨਾਲ। ਨਾਲੇ ਇੱਕ ਇਹ ਆ, ਜਦੋਂ ਗਾਂ ਦੀ ਚਵਾਈ ਹੋਣੀ ਆ, ਕੀ ਕਹਿੰਦੇ ਆ, ਇਹਨੇ ਮਤਲਬ ਸਾਰੇ ਦਿਨ 'ਚ ਗਾਂ ਮੈਕਸੀਮਮ ਚਾਰ ਚਵਾਈਆਂ ਕਰਾ ਸਕਦੀ ਆ ਮਸ਼ੀਨ ਮੁਤਾਬਕ। ਵੀ ਜੇ ਚਾਰ ਤੋਂ ਵੱਧ ਵਾਰੀ ਜਾਊਗੀ ਮਸ਼ੀਨ ਨੇ ਗਾਂ ਨੂੰ ਚੋਣਾ ਨਹੀਂ। ਮਤਲਬ ਗਾਂ ਦਾ 6 ਘੰਟੇ ਦਾ ਗੈਪ ਇਹਨੇ ਮਿਨੀਮਮ ਰੱਖਣਾ ਹੀ ਰੱਖਣਾ। ਤਿੰਨ ਤਾਂ ਗਾਵਾਂ ਨੋਰਮਲ ਕਰਾਨੀਆਂ ਹੀ ਕਰਾਨੀਆਂ ਚਵਾਈ। ਕਈ ਗਾਵਾਂ ਜਿਹੜੀ ਵੱਧ ਪ੍ਰੋਡਕਸ਼ਨ ਵਾਲੀ ਆ, ਉਹ ਮਤਲਬ ਚਾਰ ਟਾਈਮ ਵੀ ਕਰਾ ਲੈਂਦੀਆਂ। ਜੇ 6 ਘੰਟੇ ਤੋਂ ਪਹਿਲਾਂ ਗਾਂ ਅੰਦਰ ਐਂਟਰ ਕਰ ਗਈ ਤਾਂ ਇਹਨੇ ਗਾਂ ਚੋਣੀ ਨਹੀਂ ਹੈ। ਟੈਗ ਸਕੈਨ ਕਰਨਾ, ਇਹਨੇ ਦੇਖਣਾ 6 ਘੰਟੇ ਤੋਂ ਪਹਿਲਾਂ ਆ ਗਈ, ਇਹਨੇ ਅੱਗੇ ਪੁਸ਼ ਕਰ ਦੇਣਾ ਉਹਨੂੰ।
ਵੀ ਦੂਜੀ ਗਾਵਾਂ ਵਾਸਤੇ ਵਿਹਲੀ ਰੱਖਣੀ ਆ ਮਸ਼ੀਨ ਇੱਕ ਹਿਸਾਬ ਦੀ। 6 ਘੰਟੇ ਮਿਨੀਮਮ ਚਾਹੀਦੇ ਆ ਇਹਨੂੰ। ਫਿਰ ਨਾਲੇ ਇਹ ਆ, ਜਿੰਨਾ ਗਾਂ ਰਿਲੈਕਸ ਰਹੂਗੀ, ਹੁਣ ਜੇ 6 ਘੰਟੇ ਬਾਅਦ ਗਾਂ ਚਵਾਈ ਕਰਾਈ ਜਾ ਰਹੀ ਆ, ਉਨੀ ਉਹ ਵੱਧ ਪ੍ਰੋਡਕਸ਼ਨ ਦੇ ਸਕਦੀ ਆ। ਵੀ ਜੇ ਉਹ ਰਿਲੈਕਸ ਆ, ਜਿੰਨੀ ਰਿਲੈਕਸ ਆ ਗਾਂ, ਉਨੀ ਮੇਰੇ ਹਿਸਾਬ ਨਾਲ ਦੁੱਧ ਵੱਧ ਉਹ ਕਰੂਗੀ, ਪ੍ਰੋਡਿਊਸ ਕਰੂਗੀ। ਜੇ ਬਾਈ ਚਾਂਸ ਹੁਣ ਗਾਂ ਦੀ ਲਿਓਟੀ ਅੰਟੀਏ ਪਈ ਆ, ਵਿਚਾਰੀ ਤੋਂ ਤੁਰਿਆ ਨਹੀਂ ਜਾ ਰਿਹਾ, ਉਹਨੇ ਉਨਾ ਆਰਾਮ ਨਾਲ ਬਹਿਣਾ ਬੂਹਣਾ ਵੀ ਨਹੀਂ, ਤੰਗ ਜਿਹਾ ਰਹਿਣਾ, ਉਨੀ ਉਹਨੇ ਪ੍ਰੋਡਕਸ਼ਨ ਘੱਟ ਦੇਣੀ। ਜਿੰਨੀ ਰਿਲੈਕਸ ਆ, ਐਨ ਖਾਊ ਪੀਊਗੀ ਵਧੀਆ, ਉਨਾ ਉਹਨੇ ਦੁੱਧ ਵਧੀਆ ਦੇ ਦੇਣਾ ਆ। ਇਹ ਚੀਜ਼ ਦਾ ਫਾਇਦਾ ਆ ਇਹ ਮਸ਼ੀਨ ਦਾ। ਨਾਲੇ ਨਾ ਜੇ ਦੂਜੀਆਂ ਮਸ਼ੀਨਾਂ ਹੁੰਦੀਆਂ, ਉਹ ਥਣ ਧੋਣ ਨੂੰ, ਥਣਾਂ ਤੇ ਲਾਣ ਨੂੰ, ਸਾਰੀ ਚੀਜ਼ਾਂ ਵਾਸਤੇ ਬੰਦੇ ਚਾਹੀਦੇ ਆ। ਵੱਡੇ ਫਾਰਮ 'ਚ ਤੁਸੀਂ ਹਿਸਾਬ ਲਾ ਲਓ, ਇਹੀ ਕੰਮ ਵਾਸਤੇ ਕਿੰਨੇ ਬੰਦੇ ਚਾਹੀਦੇ ਹੋਣਗੇ। ਹੁਣ ਇਹ ਮਸ਼ੀਨ ਹੋਰ ਕੀ ਕਰਦੀ ਆ, ਇਹਦੇ 'ਚ ਹਜੇ ਦਿਖਾਇਆ ਨਹੀਂ ਹੋਇਆ। ਪਹਿਲਾਂ ਬਰੱਸ਼ ਨਾਲ ਥਣ ਧੋਂਦੀ ਆ, ਧੋ ਕੇ ਫਿਰ ਚਵਾਈ ਸ਼ੁਰੂ ਕਰਦੀ ਆ। ਫਿਰ ਉਹ ਤੋਂ ਬਾਅਦ, ਧੋਣ ਤੋਂ ਬਾਅਦ ਵੀ ਉਹਦੇ ਤੇ ਸਪਰੇਅ ਮਾਰਦੀ ਆ ਵੀ ਥਣਾਂ ਦੇ ਮੂੰਹ ਬੰਦ ਰਹਿਣ, ਕੋਈ ਉਹਦੇ ਥਰੂ ਬਿਮਾਰੀ ਨਾ ਜਾਵੇ। ਇਹ ਚੀਜ਼ਾਂ ਦਾ। ਇਹਦੀ ਕੀਮਤ ਹੈਗੀ 2.5 ਲੱਖ ਡਾਲਰ। ਜੇ ਇੱਕ ਲੈਂਦੇ ਆ ਕਹਿੰਦੇ 2.5 ਲੱਖ ਡਾਲਰ, ਕਿਉਂਕਿ ਮਹਿੰਗੀ ਕਿਉਂ ਆ? ਇਹਦੇ ਕਹਿੰਦੇ ਜਿੱਦਾਂ ਧਰਤੀ 'ਚ ਕਿਤੇ ਥੱਲੇ ਗੱਡਣੇ ਪੈਂਦੇ ਆ ਵੈਕਿਊਮ ਵੂਕਿਊਮ, ਵੱਡਾ ਜੁਗਾੜਮੈਂਟ ਕਰਨਾ ਪੈਂਦਾ। ਫਿਰ ਕਹਿੰਦਾ ਜਿੰਨੀ ਅੱਗੇ ਯੂਨਿਟਾਂ ਖਰੀਦੂਗੇ ਵੱਧ, ਵੀ ਜੇ ਇੱਕ ਹੋਰ ਖਰੀਦਣੀ ਆ, ਉਹ ਦੂਜੀ ਵਾਲੀ 1.5 ਲੱਖ ਦੀ ਪੈ ਜੂਗੀ। ਵੀ ਐਂ ਜਿੰਨੀ ਵੱਧ ਖਰੀਦਦੇ ਆ, ਉਨੇ ਘੱਟ 'ਚ ਪੈ ਜਾਂਦਾ ਆ। ਫਿਰ ਹੈ ਮਸ਼ੀਨਰੀ ਇੱਥੇ ਸਾਰੀ ਇਹ ਮਹਿੰਗੀ ਆ ਵੀ, ਬਾਕੀ ਟਰੈਕਟਰ ਟਰਾਲੀਆਂ ਵੀ ਬਹੁਤ ਮਹਿੰਗੇ ਆ ਇੱਥੇ। ਆਹ ਦੇਖੋ ਮਸ਼ੀਨ ਕਿੱਡੀ ਟੌਪ ਦੀ ਆ ਤੇ ਕਿੰਨੇ ਕੰਮ ਆਉਣ ਵਾਲੀ ਆ ਇਹ, ਮਤਲਬ ਫਾਰਮ ਲਈ। ਚਲੋ ਜੀ, ਬਾਕੀ ਹੋਰ ਦਿਖਾਉਂਦੇ ਆ ਚੀਜ਼ਾਂ।